ਲਓ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਟਰਾਲੀ ਜੀ ਨਵੀਂ ਲੁੱਕ 'ਚ ਤਿਆਰ ਕੀਤੀ ਹੈ ਜੀ ਇਹ। ਪਹਿਲਾਂ ਥੋੜ੍ਹੀ ਜਿਹੀ ਪੁਰਾਣੀ ਸੀਗੀ ਜੀ, ਬੈਕ ਸਾਈਡ ਤੇ ਬੈੱਡ ਵਗੈਰਾ ਪੁਰਾਣੇ ਟਾਈਪ ਦਾ ਸੀਗਾ ਜੀ ਥੋੜ੍ਹਾ ਜਿਹਾ। ਇਹਨੂੰ ਨਵੀਂ ਲੁੱਕ ਦਿੱਤੀ ਹੈ ਜੀ। ਮਿਸਤਰੀ ਹੈਗਾ ਜੀ ਇਹ ਸਰਬਜੀਤ ਸਿੰਘ ਜੀ ਮਾਨਸਾ ਵਾਲੇ, ਸਾਰੋ ਵਾਲੇ। ਬਹੁਤ ਵਧੀਆ ਕੰਮ ਕਰਦੇ ਆ ਜੀ ਇਹ। ਇਹਨਾਂ ਦਾ ਨੰਬਰ ਹੈਗਾ ਜੀ 9463212391, ਇਹ ਨੰਬਰ ਹੈ ਜੀ। ਮਾਨਸਾ ਐਗਰੀ ਵਰਕਸ਼ਾਪ ਰਾਮਪੁਰਾ ਫੂਲ, ਮਾਨਸਾ ਵਾਲੇ। ਬੈੱਡ ਦਾ ਕੰਮ ਕੀਤਾ ਜੀ, ਬਾਕੀ ਬੈਕ ਸਾਈਡ ਨਵੀਂ ਲੁੱਕ ਦਿੱਤੀ ਹੈ ਜੀ। ਇਹ ਨਵੀਆਂ ਪੁਰਾਣੀਆਂ ਟਰਾਲੀਆਂ ਬਣਾਉਂਦੇ ਆ ਜੀ ਤੇ ਨਵੀਆਂ ਟਰਾਲੀਆਂ ਵੀ ਨਵੇਂ ਮਾਡਲ 'ਚ ਤਿਆਰ ਕੀਤੀਆਂ ਜਾਂਦੀਆਂ ਹਨ। ਮਾਨਸਾ ਐਗਰੀ ਵਰਕਸ਼ਾਪ ਰਾਮਪੁਰਾ ਫੂਲ ਤੇ ਅਤੇ ਹੋਰ ਵੀ ਖੇਤੀਬਾੜੀ ਦੇ ਸੰਦ ਨਵੇਂ ਤਿਆਰ ਕੀਤੇ ਜਾਂਦੇ ਹਨ। ਇਹ ਟਰਾਲੀ ਦੀ ਬੈਕ ਸਾਈਡ ਤੇ ਬੈੱਡ ਤੇ ਫਰੰਟ ਜੀ ਚੇਂਜ ਕੀਤਾ ਜੀ, ਤੁਸੀਂ ਦੇਖ ਸਕਦੇ ਹੋ ਜੀ। ਇਹ ਵਰਕਸ਼ਾਪ ਹੈਗੇ ਜੀ ਮਾਨਸਾ ਐਗਰੀ ਵਰਕਸ਼ਾਪ ਰਾਮਪੁਰਾ ਫੂਲ। ਇੱਥੇ ਨਵੀਆਂ ਪੁਰਾਣੀਆਂ ਟਰਾਲੀਆਂ ਤਿਆਰ ਕੀਤੀਆਂ ਜਾਂਦੀਆਂ ਹਨ ਜੀ। ਮਿਸਤਰੀ ਦਾ ਨੰਬਰ ਹੈ 9463212391। ਹਰ ਪ੍ਰਕਾਰ ਦੀਆਂ ਟਰਾਲੀਆਂ ਅਤੇ ਖੇਤੀਬਾੜੀ ਦੇ ਹੋਰ ਸੰਦ ਤਿਆਰ ਕੀਤੇ ਜਾਂਦੇ ਹਨ। ਤੇ ਇਦੋਂ ਬਾਅਦ ਜੀ ਆ ਗਿਆ ਟਰਾਲੀ ਦਾ ਪੇਂਟ ਲਾਉਣਾ। ਪੇਂਟ ਲਾਤਾ ਜੀ ਸਾਰਾ, ਕਾਸਟਿਕ ਲਾ ਕੇ ਪੇਂਟ ਉਤਾਰਤਾ ਜੀ, ਸਾਰਾ ਪੇਂਟ ਉਤਰ ਗਿਆ ਜੀ ਇਹ ਟਰਾਲੀ ਦਾ, ਤੁਸੀਂ ਦੇਖ ਸਕਦੇ ਹੋ ਜੀ। ਤੇ ਪੇਂਟਰ ਨੇ ਦੁਬਾਰਾ ਰੰਗ ਸਟਾਰਟ ਕਰਤਾ ਜੀ, ਰੰਗ ਮਾਰਨਾ ਸਟਾਰਟ ਕਰਤਾ ਜੀ ਪੇਂਟਰ ਨੇ। ਤੇ ਰੰਗ ਤੋਂ ਬਾਅਦ ਇਹੋ ਜਿਹੀ ਲੁੱਕ ਬਣ ਗਈ ਜੀ ਇਹ, ਤੁਸੀਂ ਦੇਖ ਸਕਦੇ ਹੋ ਜੀ। ਬੈਕ ਸਾਈਡ, ਫਰੰਟ ਸਾਈਡ ਦੇਖ ਸਕਦੇ ਹੋ ਜੀ ਤੁਸੀਂ, ਤੇ ਬਣ ਕੇ ਤਿਆਰ ਹੋ ਗਈ ਜੀ ਇਹ। ਇਦੋਂ ਬਾਅਦ ਜੀ ਰੇਡੀਅਮ ਟੇਪ ਲੱਗ ਗਈ ਜੀ ਇਹ ਤੇ। ਟੇਪ ਲਾ ਕੇ ਟਰੈਕਟਰ ਵਗੈਰਾ ਲੱਗ ਗਏ ਜੀ ਮੂਹਰੇ। ਸਾਈਡ ਚੈੱਕ ਕਰ ਸਕਦੇ ਹੋ, ਫਰੰਟ ਜੀ ਸਾਰੀ ਟੇਪ ਲੱਗੀ ਜੀ, ਲਿਖਤੀ ਨਹੀਂ ਕਰੀ ਜੀ। ਬੈਕ ਸਾਈਡ ਡਾਲਾ ਜੀ ਨਵੀਂ ਲੁੱਕ 'ਚ ਤਿਆਰ ਹੋ ਗਿਆ ਜੀ, ਬਿਲਕੁਲ ਰੈਡੀ ਹੈ। ਦੇਖ ਸਕਦੇ ਹੋ ਤੁਸੀਂ ਬੈਕ ਸਾਈਡ, ਦੋਨੇ ਸਾਈਡਾਂ ਬਣ ਕੇ ਤਿਆਰ ਹੈ ਜੀ, ਬਣ ਕੇ ਬਿਲਕੁਲ ਰੈਡੀ ਹੈ ਜੀ। ਸਾਈਡਾਂ ਤੇ ਵੀ ਰੇਡੀਅਮ ਟੇਪ ਲੱਗੀ ਹੈ ਜੀ ਸਾਰੇ ਪਾਸੇ। ਸਾਈਡ ਹੈ ਜੀ, ਬੈਕ ਸਾਈਡ। ਕਲਰ ਦੇਖ ਸਕਦੇ ਹੋ, ਕਲਰ ਦੀ ਕੁਆਲਿਟੀ ਜੀ। ਇਹ ਸਾਈਡ ਆ ਗਈ ਜੀ, ਡਾਲਾ ਵੀ ਨਵੀਂ ਲੁੱਕ 'ਚ ਤਿਆਰ ਹੈ ਜੀ ਸਾਰਾ। ਸਾਰੇ ਪਾਸੇ ਟੇਪ ਲੱਗੀ ਹੈ ਜੀ, ਰੰਗ ਨਾਲ ਨਹੀਂ, ਹੱਥੀਂ ਲਿਖਤੀ ਨਹੀਂ ਕੀਤੀ ਜੀ ਇਹ ਤੇ। ਧੰਨਵਾਦ ਜੀ, ਓਕੇ।